ਬੜੀ ਰੱਬ ਨੇ ਵਿਪਤਾ ਪਾਈ ਆ।
ਕੀ ਕਹੀਏ ਬਾਬਾ ਜੀ ਹੁਣ?
ਤਾਂ ਅਸੀਂ ਦੁਖੀ ਹੋਣਾ ਤੇ ਇਸ ਤਰ੍ਹਾਂ ਹੀ ਅਸੀਂ ਦਸ ਬਾਰਾਂ ਦਿਨ ਹੋ ਗਏ ਬੈਠੇ ਆ ਤੇ ਨਾ ਸੌਦਾ ਵੀ ਬਾਹਰੋਂ ਲਿਆਉਣਾ ਜਾ ਕੇ ਜੀ।
ਹਾਂ। ਓਏ ਹੋਏ ਹੋਏ।
ਨਾਲੇ ਕਿਹੜਾ ਕੋਈ ਭਾਵੇਂ ਪਾਣੀ ਡੂੰਘਾ ਹੋ ਗਿਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਵਾਹਿਗੁਰੂ ਵਾਹਿਗੁਰੂ ਵਾਹਿ- ਵਾਹਿਗੁਰੂ।
ਹਾਏ ਹਾਏ ਹਾਏ,
ਠੀਕ ਹੈ ਬਾਬਾ ਜੀ, thank you ਭਰਾ ਯਾਰ, thank you ਭਰਾ, ਜਿਉਂਦੇ ਵੱਸਦੇ ਰਹੋ ਯਾਰ, ਜਿਹੜੀ ਇੰਨੀ ਸੇਵਾ ਕਰਦੇ ਆ। Thank you ਭਾਜੀ ਯਾਰ। ਚਲੋ ਮੇਰੇ ਭਰਾ,
ਅਸਲੀ ਖੁਸ਼ੀ ਇਹ ਹੈ।
ਲੈ ਜਾਓ, ਲੈ ਜਾਓ ਮਾਲ ਨੂੰ ਅੰਦਰ ਯਾਰ। ਬਾਬਾ ਜੀ, ਜ਼ਿਆਦਾ ਤਾਂ ਨਹੀਂ, ਥੋੜੀ ਜਿਹੀ ਸੇਵਾ, ਮੇਰਾ ਦਿਲ ਕੀਤਾ ਕਿ ਮੈਂ ਤੁਹਾਡੀ ਸੇਵਾ ਕਰ ਸਕਦਾ।
ਚਲੋ ਜੀ, ਮਹਾਰਾਜ ਸਤਿਗੁਰੂ ਗਿਆਨਨਾਥ ਮਿਹਰ ਕਰੇ ਸੱਚੀ ਸਰਕਾਰ ਜੋ
ਆ ਲਓ, ਥੋੜੀ ਜਿਹੀ ਸੇਵਾ, ਠੀਕ ਆ?
ਇਹ ਮਹਾਰਾਜ ਸੱਚੇ ਪਾਤਸ਼ਾਹ ਮੇ
ਜਿਉਂਦੇ ਰਹੋ, ਜਿਉਂਦੇ ਵੱਸਦੇ ਰਹੋ ਬਸ।
ਬਹੁਤਾ ਬਹੁਤਾ ਦਈ ਬੱਚਿਆਂ ਨੂੰ ਇਹ ਸਤਿਗੁਰੂ।
ਹਾਂ, ਇਹ ਮੇਰੇ ਦੀਦੀ ਆ, ਅਮਰੀਕਾ 'ਚ ਰਹਿੰਦੇ, ਸੋਨੂੰ ਦੀਦੀ, ਸੁਖਵਿੰਦਰ ਭਾਜੀ ਹੁਣ।
ਅੱਛਾ ਜੀ, ਤੇ ਫਿਰ ਠੰਡਾ ਤੇ ਪੀਏ ਹੈ ਹੈ ਹਾਂ।
ਨਹੀਂ ਨਹੀਂ, ਬਸ ਬਸ, ਕੋਈ ਕੁਛ ਨਹੀਂ। ਇਹ ਤੁਹਾਡੀ ਦੁਕਾਨ ਆ?
ਉਹ ਤਾਂ ਵੇਖੋ, ਹਾਂਜੀ ਦੁਕਾਨ ਹੈ ਜੀ।
ਦੁਕਾਨ ਦੇਖ ਲਓ ਵੀ ਇਹਨਾਂ ਦੀ ਦੁਕਾਨ ਸੀ।
ਹਾਂਜੀ।
ਇਹ ਪੁੱਤ ਮੇਰੀ ਗੱਲ ਸੁਣੋ, ਧੀ ਆ ਹੈ ਨਾਥ ਜੋਗੀ ਮੇਲੇ ਆ।
ਹਾਂਜੀ, ਹਾਂ।
ਕਿੱਦਾਂ ਦੇ ਆਏ ਪੁੱਤ?
ਉਹ ਕਿਹੜੇ ਅੰਦਰ ਜਾਵਾਂ ਮੈਂ ਦੇਖਾਂ।
ਓਹੋ, ਬੜਾ
ਕੱਲ ਆਵਾਂਗੇ, ਕੱਲ ਪੀਵਾਂਗੇ, ਪੱਕਾ ਵਾਅਦਾ ਰਹਿ ਗਿਆ ਤੁਹਾਡੇ ਨਾਲ।
ਧੰਨ ਪਾ, ਚੰਗਾ ਜੀ ਚੰਗਾ, ਪੀ ਕੇ ਜਾਣਾ ਪੁੱਤ।
ਹਾਂਜੀ ਹਾਂਜੀ, ਕੱਲ ਪੱਕਾ ਪੱਕਾ ਬਾਪੂ ਜੀ।
ਜਦ ਪਾਣੀ ਆ ਗਿਆ ਹੋਰ ਕੀ ਹਾਲ ਹੈ? ਰਿਆ ਬਚਾਈ
ਹਾਂਜੀ, ਇਹ ਉਹਨਾਂ ਦੇ ਨਾਲ ਹੀ ਆਏ।
ਮਾੜਾ ਅਗਨ ਬੋਰਡ ਫੜ ਲਿਓ ਅੱਗੋਂ ਚੰਗਾ।
ਫਿਰ ਨਾ, ਫਿਰ ਕੋਈ ਨਾ। ਨਹੀਂ, ਤੁਹਾਡੇ ਚੱਲੋਗੇ ਨਾ ਨਾਲ ਤੁਸੀਂ ਮੇਰੇ? ਚਲੋ, ਉਹ ਉਹਨਾਂ ਦੇ ਘਰ ਜਾਣਾ ਤੁਸੀਂ। ਹਾਂ ਹਾਂ ਹਾਂ, ਤੇ ਜਾਣ ਚੱਲ। ਦੇਖ ਲਓ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੀਰ ਖੜੇ ਆ। ਵਿਚਾਰਿਆਂ ਦੇ ਘਰ ਟੁੱਟ ਚੁੱਕੇ ਨੇ। ਇਹਨਾਂ ਦੇ ਅਹ, ਜਿਹੜਾ ਝੋਨਾ ਸੀਗਾ, ਕਿਸੇ ਦੇ ਪੰਜ ਕਿੱਲੇ, ਕਿਸੇ ਦੇ ਚਾਰ ਕਿੱਲੇ, ਸਾਰੇ ਤਬਾਹ ਹੋ ਚੁੱਕੇ। ਪਸ਼ੂਆਂ ਦਾ ਚਾਰਾ ਖਤਮ ਹੋ ਗਿਆ।
ਪੱਠੇ ਖਤਮ ਹੋ ਗਏ ਇਹਨਾਂ ਦੇ, ਤੂੜੀ ਦੇ ਕੁੱਪ ਜਿਹੜੇ ਬਣਾਏ ਸੀ, ਸੁੱਕਾ ਤੂੜੀ ਚਾਰਾ ਸੀ ਜਿਹੜਾ, ਉਹ ਖਤਮ ਹੋ ਚੁੱਕਿਆ। ਸੋ ਮੈਂ ਬੇਨਤੀ ਇਹੀ ਕਰੂੰਗਾ, ਜਿੱਥੋਂ ਤੱਕ ਵੀ ਮੇਰੀ ਕੋਈ ਵੀਰ ਇਹ ਵੀਡੀਓ ਜਾ ਰਹੀ ਆ, ਆਵਾਜ਼ ਮੇਰੀ ਕੋ ਸੁਣ ਰਿਹਾ, ਕੋਸ਼ਿਸ਼ ਕਰੋ ਪਿੰਡਾਂ ਦੇ ਵਿੱਚ ਥੋੜਾ ਥੋੜਾ ਸਮਾਨ ਇਕੱਠਾ ਕਰੋ, ਤੂੜੀ ਇਕੱਠੀ ਕਰੋ, ਦਾਣੇ ਇਕੱਠੇ ਕਰੋ, ਤਾਂ ਜੋ ਸਾਰਾ ਸਮਾਨ ਇਕੱਠਾ ਕਰਕੇ ਜਦੋਂ ਪਾਣੀ ਲੱਥੂਗਾ ਤੇ ਆਪਾਂ ਇਹਨਾਂ ਪਰਿਵਾਰਾਂ ਤੱਕ ਪਹੁੰਚ ਕਰ ਸਕੀਏ।